ਮਾਨੋ, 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 ਆ ਜਾ, ਆ ਜਾ ਮਾਨੋ। ਮਿਆਉ। ਆ ਜਾ ਮੇਰੀ ਮਾਨੋ ਬਿੱਲੀ, ਇੱਥੇ ਆ। ਇੱਥੇ ਆ, ਇੱਥੇ ਆ, ਇੱਥੇ ਆ, ਇੱਥੇ ਆ ਮੇਰੇ ਲਾਗੇ। ਇੱਥੇ ਆ ਫਿਰ, ਇੱਥੇ ਆਏਂਗੀ ਤੇ ਪਾਊਂ, ਨਹੀਂ ਤੇ ਨਹੀਂ ਪਾਊਂਗਾ। ਤੈਨੂੰ ਆਖਿਆ ਇੱਥੇ ਆ ਜਾ। ਵੇਖ ਲੈ ਫਿਰ, ਤੂੰ ਆਖੇ ਨੀ ਲੱਗਦੀ। ਇੱਥੇ ਆ ਜਾ, ਆ ਜਾ, ਪਾ ਦੂੰਗਾ, ਇੱਥੇ ਆ ਜਾ, ਇੱਥੇ। ਚੱਲ, ਚੱਲ ਲੈ। ਲੈ, ਲੈ, ਲੈ। ਲੈ ਮਾਨੋ। ਮਾਨੋ, ਪਾ ਤਾ ਦੁੱਧ, ਪਾ ਤਾ, ਲੈ। ਆ ਜਾ, ਆ ਜਾ। ਆ ਜਾ ਫਿਰ, ਗੁੱਸੇ ਹੋ ਗਈ ਆ। ਆ ਜਾ। ਆ ਜਾ ਮਾਨੋ, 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 ਮਾਨੋ। ਮਾਓ। ਮਾਨੋ। ਲੈ ਦੁੱਧੂ, ਲੈ। ਲੈ, ਲੈ। ਲੈ, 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 ਲੈ। ਲੈ, ਲੈ ਮਾਨੋ। ਪੀ ਲੈ, ਪੀ ਲੈ, ਪੀ ਲੈ, ਪੀ ਲੈ, ਪੀ ਲੈ। ਕਿਤੇ ਡਰਦੀ ਬੜੀ ਤੂੰ। ਪੀ ਲਾ, ਡਰੀ ਜਾਨੀ ਉਦਾਂ ਹੀ। ਲੈ ਰੋਟੀ ਲੈ, ਲੈ ਮਾਨੋ ਰੋਟੀ ਲੈ। ਰੋਟੀ ਪਾ ਤੀ ਅੱਜ ਬੁਰਕੀ। ਮਾਨੋ ਬਿੱਲੀ ਆਈ ਆ। ਆ ਰੋਟੀਆਂ ਇੱਥੇ ਰੱਖ ਦੇ, ਖਾ ਲਾ, ਮੈਂ ਤੈਨੂੰ ਕੀ ਕਹਿਣ ਡਿਆ? ਲੈ ਲਾ। ਦੁੱਧੂ ਪੀ ਲਾ ਤੂੰ, ਦੁੱਧੂ ਪੀ ਲਾ ਪਹਿਲਾਂ। ਰੋਟੀ ਰੱਖ ਤੀ ਮੈਂ, ਜੇ ਖਾਣੀ ਹੋਊਗੀ ਤੇ ਖਾ ਲਈਂ। ਆ ਲੈ, ਆ ਲੈ। ਦੁੱਧੂ ਪੀ ਲਾ। ਡਰਿਆ ਨਾ ਕਰ, ਮਰ ਜਾਣੀ ਏ। ਮਾਨੋ ਬਿੱਲੀ ਆਈ ਆ, ਮਾਨੋ ਬਿੱਲੀ ਦੁੱਧ ਪੀ ਲਾ, ਮਾਨੋ ਬਿੱਲੀ ਦੁੱਧੂ ਪੀ ਲਾ। ਪੀ ਲਾ, ਪੀ ਲਾ। ਮਾਨੋ, ਸਰ ਜੂ ਤੇਰਾ ਪਾਈਆ ਦੁੱਧ ਨਾਲ ਤੇ ਇੱਕ ਰੋਟੀ ਨਾਲ? ਚੱਲ ਪੀ ਲਾ, ਫੇਰ ਸਵੇਰੇ ਪਾ ਦਾਂ ਤੈਨੂੰ। ਮਾਨੋ। ਮਾਓ। ਚੱਲ ਠੀਕ ਆ, ਓਕੇ ਮਾਨੋ, ਮੈਂ ਜਾ ਰਿਹਾ, ਪੀ ਲਾ ਤੂੰ। Okay, bye.